ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸਹਿ ਸਾਰੇ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਲ ਬਾਣਾ ਦਹਿ ਸਿਰ ਘਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਿਨੀ ਤੇਰਾ ਅੰਤ ਨ ਪਾਇਆ। ਸਾਧੂ ਸਤਜੁਗ ਬੀਤਿਆ ਅਦ ਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋ ਸਰੀ ਕਲ ਨਾਰਦ ਡੌਰੂ ਆਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਉਪਾਇਆ। ਜੀਤ ਲਏ ਤਿਨ ਦੇਵਤੇ ਤਿਉ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਏ ਕੈ ਸਿਰ ਉੱਪਰ ਛਤਰ ਫਿਰਾਇਆ। ਜਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈਲਾਸ ਤਕਾਇਆ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇੱਕ ਦਿਹਾੜੇ ਨਾਵਣ ਆਈ ਦੁਰਗਸਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ। ਛੀਨ ਲਈ ਠੁਕਰਾਈ ਸਾਤੇ ਦਾਨਵੀ ਲੋਕੀ ਤੇ ਫਿਰਾਈ ਦੋਈ ਆਪਣੀ। ਬੈਠੇ ਵਾਏ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ। ਸਭਨਾ ਰਾਖਸਾਂ ਕਿਨੇ ਨ ਜਿੱਤਾ ਜਾਈ। ਮਹਿਖੇ ਦੈਤ ਨੂੰ ਤੇਰੀ ਸਾਮਤ ਕਾਈ ਦੇਵੀ ਦੁਰਗਸਾ। ਪੌੜੀ। ਦੁਰਗਾ ਬੈਨ ਸੁਣੰਦੀ ਹੱਸੀ ਹੜ ਹੜਾਈ। ਉਹੀ ਸਿਓ ਮੰਗਾਇਆ ਰਾਖਸ ਪਖਣਾ। ਚਿੰਤਾ ਕਰੋ ਨਾ ਕਾਈ ਦੇਵਾਂ ਨੂੰ ਆਖਿਆ।
ਰੋਹ ਹੋਈ ਮਾਮਾਈ ਰਾਖਸ ਮਾਰਨੇ। ਪੌੜੀ। ਰਾਖਸ ਆਏ ਰੋਹਲੇ ਖੇਤ ਭਿੜਨ ਕੇ ਚਾਏ, ਲਸਕਨ ਤੇਗਾਂ ਬਰਛੀਆਂ ਸੂਰਜ ਨਦਰ ਨ ਪਾਏ। ਪੌੜੀ। ਦੋਹਾਂ ਕੰਧਾਰਾ ਮੋਹਿ ਜੁੜੇ ਢੋਲ ਸੰਖ ਨਗਾਰੇ ਵੱਜੇ, ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ। ਜੁੱਟੇ ਸੋਹੇ ਜੁੱਧ ਨੂੰ ਇੱਕ ਜਾਤ ਨਾ ਜਾਣਨ ਭੱਜੇ, ਖੇਤ ਅੰਦਰ ਜੋਧੇ ਗੱਜੇ। ਪੌੜੀ। ਜੰਗ ਮਸਾਫਾ ਵੱਜਿਆ ਰਣ ਕੁਰੇ ਨਗਾਰੇ ਚਾਵਲੇ, ਝੂਲਣ ਨੇਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ। ਢੋਲ ਨਗਾਰੇ ਪਾਉਣ ਦੇ ਘੂੰਗਣ ਜਾਨ ਜਟਾਵਲੇ, ਦੁਰਗਾ ਦਾਨੋ ਡਹੇ ਰਣ ਨਾਦ ਵੱਜਣ ਖੇਤ ਪੀਹਾਵਲੇ। ਵੀਰ ਪਰੋਤੇ ਬਰਛੀਏ ਜਨ ਡਾਲ ਚਮੁਟੇ ਆਵਲੇ, ਇੱਕ ਵੱਡੇ ਤੇਗੀ ਤੜਫੀਅਨ ਮਦ ਪੀਤੇ ਲੋਟਨ ਬਾਵਲੇ। ਇੱਕ ਚੁਣ ਚੁਣ ਝਾੜੋ ਕੱਢੀਅਨ ਰੇਤ ਵਿੱਚੋਂ ਸੋਇ ਨਾ ਡਾਵਲੇ। ਗਦਾ ਤ੍ਰਿਸੂਲਾਂ ਬਰਛੀਆਂ ਤੀਰ ਵਗਨ ਖਰੇ ਉਤਾਵਲੇ, ਜਾਂ ਡਸੇ ਭੁਜੰਗਮ ਸਾਵਲੇ ਮਰ ਜਾਵਨ ਵੀਰ ਰੁਹਾਵਲੇ। ਪੌੜੀ। ਦੇਖਣ ਚੰਡ ਮਰ ਦੇਖਣ ਚੰਡ ਪਰ ਚੰਡ ਨੂੰ ਰਣ ਕੁਰੇ ਨਗਾਰੇ, ਧਾਏ ਰਾਗ ਸਰੋਲੇ ਚੌਗਿਰਦੇ ਪਾਰੇ। ਹੱਥੀਂ ਤੇਗਾ ਪਕੜ ਕੇ ਰਣ ਭਿੜੇ ਕਰਾਰੇ, ਕਦੇ ਨ ਨੱਠੇ ਜੁੱਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਵਡਾਈ ਕੈ ਮਾਰ ਮਾਰ ਪੁਕਾਰੇ, ਮਾਰੇ ਚੰਡ ਪਰ ਚੰਡ ਨੇ ਵੀਰ ਖੇਤ ਉਤਾਰੇ। ਮਾਰੇ ਜਾਪਣ ਬਿਜਲੀ ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾ ਮੁਕਾਬਲਾ, ਦੇਵੀ ਦਸ਼ਤ ਨਚਾਈ ਸਹਿਣ ਸਾਰ ਦੀ। ਪੇਟ ਮਲੰਦੇ ਲਾਈ ਮਹਿਠੇ ਦੈਂਤ ਨੂੰ, ਗੁਰਦੇ ਆਂਦਾ ਖਾਈ ਨਾਲੇ ਰੁਕੜੇ। ਜਿਹੀ ਦਿਲ ਵਿੱਚ ਆਈ ਕਹੀ ਸੁਣਾਈ ਕੈ, ਚੋਟੀ ਜਾਣ ਦਿਖਾਈ ਤਾਰੇ ਧੂਮ ਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਧੂਲੀਆਂ ਤਰਵਾਰੀ ਦੇਵਾ ਦਾਨਵੀ। ਵਾਹਨ ਵਾਰੋ ਵਾਰੀ ਸੂਰੇ ਸੰਗਰੇ, ਵਗੇ ਰਤੂ ਪੁਲਾਰੀ ਜੋ ਗੇਰੂ ਬਸਤਰਾ। ਦੇਖਣ ਬੈਠ ਅਠਾਰੀ ਨਾਰੀ ਰਾਖਸਾਂ, ਦੇਖਣ ਬੈਠ ਅਟਾਰੀ ਨਾਰੀ ਰਾਖਸਾਂ, ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ ਰੌਲੋਂ ਨ ਭੱਜਣ ਰੋਹੇ ਰੋਹਲੇ। ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ, ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ।
ਪੌੜੀ। ਘੁਰੇ ਨਗਾਰੇ ਦੋਹਰੇ ਰਣ ਸੰਗਲੀਆਲੇ, ਧੂਲ ਲਪੇਟੇ ਤੂਹਰੇ ਸਿਰਦਾਰ ਜਟਾਲੇ। ਉਖਲੀਆਂ ਨਾਸਾਂ ਜਿਨਾ ਮੋਏ ਜਾਪਣ ਆਲੇ, ਤਾਹੇ ਦੇਵੀ ਸਾਹਮਣੇ ਵੀਰ ਮੁਸ਼ਲਿਆਲੇ। ਸੁਰਪਤ ਜਿਹੇ ਲਲ ਹਟੇ ਵੀਰ ਟਲੇ ਨ ਟਲ, ਗੱਜੇ ਦੁਰਗਾ ਘੇਰ ਕੇ ਜਨ ਗਣੀਅਰ ਕਾਲੇ। ਪੌੜੀ। ਝੋਟ ਪਈ ਖਰਚਾਮੀ ਦਲਾ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਏ ਕੈ। ਰਾਖਸ ਵੱਡੇ ਲਾਮੀ ਭੱਜ ਨਾ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨੰਗਾਰੇ ਦਲਾ ਭਿੜੰਦਿਆਂ, ਪਾਏ ਮਹਿਖਲ ਪਾਰੇ ਦੇਵਾਂ ਦਾਨਵਾ। ਵਾਹਣ ਫਟ ਕਰਾਰੇ ਰਾਖਸ ਰੋਹਲੇ, ਜਾਪਣ ਤੇਗੀ ਆਰੇ ਮਿਆਨੋ ਧੂਈਆਂ। ਜੋਧੇ ਵੱਡੇ ਮੁਨਾਰੇ ਜਾਪਣ ਖੇਤ ਵਿੱਚ, ਦੇਵੀ ਆਪ ਸਵਾਰੇ ਪੱਬਾਂ ਜਵੇਹਣੇ। ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ ਖੜਗ ਲੈ। ਪੌੜੀ। ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਵੱਜੇ ਢੋਲ ਨਗਾਰੇ ਦਲਾ ਮੁਕਾਬਲਾ, ਧੀਰ ਫਿਰੇ ਤੀਰ ਫਿਰੇ ਰਹਿ ਬਾਰੇ ਆਮੋ ਸਾਹਮਣੇ। ਅਗਣਤ ਵੀਰ ਸੰਘਾਰੇ ਲੱਗਦੀ ਕੈਬਰੀ, ਡਿੱਗੇ ਜਾਣ ਮੁਨਾਰੇ ਮਾਰੇ ਬਿਜਦੇ। ਖੁੱਲੀ ਵਾਲੀ ਦੈਂਤ ਅਹਾੜੇ ਸਭੇ ਸੂਰਮੇ, ਸੁੱਤੇ ਜਾਣ ਜਟਾਲੇ ਭੰਗਾ ਖਾਏ ਕੈ। ਪੌੜੀ। ਦੋਹਾਂ ਕਦਾਰਾ ਮੋਏ ਜੁੜੇ ਨਾਲ ਤੌਸਾ ਪਾਰੀ, ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋ ਖੰਡਾ ਧੁਹਿਆ ਮਹਿਖਾਸੁਰ ਭਾਰੀ। ਉਮਲ ਲੱਥੇ ਸੂਰਮੇ ਮਾਰ ਮਚੀ ਕਰਾਰੀ, ਜਾਪੇ ਚੱਲੇ ਰਥ ਤੇ ਸਲਲੇ ਜਟ ਧਾਰੀ। ਪੌੜੀ। ਸੱਟ ਪਈ ਜਮ ਧਾਣੀ ਦਲਾ ਮੁਕਾਬਲਾ, ਧੂ ਲਈ ਕਿਰਪਾਣੀ ਦੁਰਗਾ ਮਿਆਨ ਤੇ। ਚੰਡੀ ਰਾਖਸ ਖਾਣੀ ਵਾਹੀ ਦੈਤ ਨੂੰ, ਕੋਪਰ ਚੂਰ ਚਵਾਣੀ ਲੱਥੀ ਕਰਗਲੈ। ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ, ਲੈਂਦੀ ਅਗਾ ਸਿਧਾਣੀ ਸਿੰਘਾ ਤੌਲ ਦਿਆ। ਕੂਰਮ ਸਿਰ ਲੈ ਲਾਣੀ ਦੁਸ਼ਮਣ ਮਾਰ ਕੈ, ਵੱਡੇ ਗੰਤ ਖਾਣੀ ਮੂਏ ਖੇਤ ਵਿੱਚ। ਰਣ ਵਿੱਚ ਕੱਤੀ ਕਹਾਣੀ ਲੋਹ ਮਿੱਝ ਦੀ, ਚਾਰੇ ਜੁਗ ਕਹਾਣੀ ਚੱਲਗ ਤੇਗ ਦੀ।
ਬਿੱਦਣ ਖੇਤ ਵਿਹਾਣੀ ਮਹਿਕੇ ਦੈਤ ਨੂੰ। ਇਤੀ ਮਹਿਖਾਸਰ ਦੈਤ ਮਾਰੇ ਦੁਰਗਾ ਆਇਆ, ਚੌਦਹ ਲੋਕਾਂ ਰਾਣੀ ਸਿੰਘ ਨਚਾਇਆ। ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ, ਮੰਗਲ ਨਾਹੀ ਪਾਣੀ ਦਲੀ ਹੰਕਾਰ ਕੈ। ਜਨ ਕਰੀ ਸਮਾਏ ਪਠਾਣੀ ਸੁਣ ਕੇ ਰਾਗ ਨੂੰ, ਰਤੂ ਦੇ ਹਲਵਾਣੀ ਚੱਲੇ ਬੀਰ ਖੇਤ। ਪਿਤਾ ਫੁੱਲ ਅਯਾਣੀ ਘੁੰਮਣ ਸੂਰਮੇ, ਹੋਈ ਲੋਕ ਭਵਾਨੀ ਦੇਵਾਂ ਨੂੰ ਰਾਜ ਦੇ, ਈਸਰ ਦੀ ਬਰਦਾਨੀ ਹੋਈ ਜਿਤ ਦਿਨ। ਸੁੰਬਨ ਸੁੰਭ ਗੁਮਾਨੀ ਜਨਮੇ ਸੂਰਮੇ, ਇੰਦਰ ਦੀ ਰਜਧਾਨੀ ਤੱਕੀ ਜਿੱਤਣੀ। ਇੰਦਰਪੁਰੀ ਤੇ ਧਾਵਣਾ ਵੜ ਜੋਧੀ ਮਤਾ ਪਕਾਇਆ, ਸੰਜ ਪਟੋਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ। ਜੰਮੇ ਕਟਕਾ ਸ਼ੂਣੀ ਅਸਮਾਨ ਗਰਦੀ ਛਾਇਆ, ਰੋਹ ਸੁੰਬਨ ਸੁੰਭ ਸਦਾਇਆ। ਪੌੜੀ। ਸੁੰਬਨ ਸੁੰਬਾ ਲਾਇਆ ਵੜ ਜੋਧੀ ਸੰਗਰਵਾਏ, ਰੋਹ ਦਿਖਾਲੀ ਦਿੱਤੀਆਂ ਮਰਿਆਮੀ ਤਰੇ ਨਚਾਏ। ਘੁਰੇ ਦਮਾਮੇ ਦੋਹਰੇ ਜਮ ਮਾਨ ਜਿਉ ਅਰੜਾਏ, ਦੇਉ ਦਾਨੋ ਲੁੱਜਣ ਆਏ। ਪੌੜੀ। ਦਾਨੋ ਦਿਓ ਅਨਾਜੀ ਸੰਗਰ ਰਚਿਆ, ਫੁੱਲ ਖਿੜੇ ਜਣ ਬਾਗੀ ਬਾਣੇ ਜੋਧਿਆ। ਭੂਤਾਂ ਇੱਲਾਂ ਕਾਗੀ ਗੋਸ਼ਤ ਭਖਿਆ, ਹੁੰਬੜ ਤੁੰਬੜ ਜਾਗੀ ਘੱਤੀ ਸੂਰਿਆ। ਸੱਟ ਪਈ ਨਗਾਰੇ ਦਲਾ ਮੁਕਾਬਲਾ, ਦਿੱਤੇ ਦਿਓ ਭਜਾਈ ਮਿਲ ਕੇ ਰਾਖਸੀ। ਲੋਕੀ ਦਹੀ ਫਿਰਾਈ ਦੋਹੀ ਆਪਣੀ, ਦੁਰਗਾ ਦੀ ਸਾਮਤ ਕਾਈ ਦੇਵਾ ਦਰਦਿਆਂ। ਆਂਦੀ ਚੰਡ ਚੜਾਈ ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆ, ਦੈਤ ਵੱਡੇ ਅਵਮਾਨੀ ਹੋਏ ਇਕੱਠੇ। ਲੋਚਨ ਤੁਮ ਗੁਮਾਨੀ ਰਾਏ ਬੁਲਾਇਆ, ਜਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਭਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕਲਕੀ ਉਠੀ ਰਣ ਚੰਡੀ ਫੌਜਾਂ ਦੇਖ ਕੇ, ਧੂਮ ਮਿਆਨੋ ਖੰਡਾ ਹੋਈ ਸਾਹਮਣੇ। ਸਭੇ ਵੀਰ ਸੰਘਾਰੇ ਧੂਮਰ ਨੈਣ ਦੇ, ਜਨ ਲੈ ਕੱਟੇ ਆਰੇ ਦਰਖਤ ਵਾਢੀਆਂ। ਪੌੜੀ। ਚੋਬੀ ਧੌਸ ਬਜਾਈ ਦਲਾ ਮੁਕਾਬਲਾ, ਰੋਹ ਭਵਾਨੀ ਆਈ ਉੱਤੇ ਰਾਖਸਾਂ। ਖੱਬੇ ਦੈਤ ਨਚਾਈ ਸੀ ਅਨਸਾਰ ਦੀ, ਬਹੁਤਿਆਂ ਦੀ ਤਨ ਲਾਈ ਕੀਤੀ ਰੰਗਲੀ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ, ਰੋਹ ਹੋਏ ਚਲਾਈ ਰਾਖਸ ਰਾਏ ਨੂੰ। ਜਮਪੁਰ ਦਿਆ ਪਠਾਈ ਲੋਚਨ ਧੂਮ ਨੂੰ, ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ। ਪੌੜੀ।
ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੂਮ ਸੰਘਾਰੇ ਸਣੇ ਸਿਪਾਹੀਆਂ। ਚੁਣ ਚੁਣ ਜੋਧੇ ਮਾਰੇ ਅੰਦਰ ਖੇਤ ਦੈ, ਜਾਪਣ ਅੰਬਰ ਤਾਰੇ ਡਿੱਗਣ ਸੂਰਮੇ। ਗਿਰੇ ਪਰਬਤ ਭਾਰੇ ਮਾਰੇ ਬਿਜ ਦੇ ਦੈਤਾਂ ਦੇ ਦਲਹਾਰੇ, ਦੈਤ ਦੈਤ ਖਾਏ ਕੈ। ਬਚੇ ਸੋ ਮਾਰੇ ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਖਸ ਰਾਏ ਨੇ, ਬੈਠੇ ਮਤਾ ਪਕਾਏ ਦੁਰਗਾ ਲਿਆਵਣੀ। ਚੰਦ ਅਰ ਮੁੰਡ ਖਪਾਏ, ਚੰਦ ਅਰ ਮੁੰਡ ਪਠਾਏ, ਬਹੁਤਾ ਕਟਕ ਦੈ ਜਾਪੇ ਛੱਪਰ ਛਾਏ ਬਣੀਆਂ ਕੀ ਜਮਾ। ਜੇਤੇ ਰਾਏ ਬੁਲਾਏ ਚੱਲੇ ਜੋਧ ਨੂੰ, ਜਾਣ ਜਮ ਪੁਰ ਪਕੜ ਚਲਾਏ ਸਭੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ ਦਲਾ ਮੁਕਾਬਲਾ, ਰੋਹ ਰੋਹਿਲੇ ਆਦਿ ਆਏ ਉਤੇ ਰਾਖਸਾਂ। ਸਭਨੀ ਤਰੇ ਨਚਾਏ ਬਰਸ਼ੇ ਪਕੜ ਕੈ, ਬਹੁਤੇ ਮਾਰ ਗਰਾਏ ਅੰਦਰ ਖੇਤ ਦੈ। ਤੇਰੀ ਸ਼ੈਬਰ ਲਾਈ ਬੁੱਠੀ ਦੇਵਤਾ, ਭੇਰੀ ਸੰਖ ਵਜਾਏ ਸੰਗਲ ਰਚਿਆ। ਤਾਣ ਤਾਣ ਤੀਰ ਚਲਾਏ ਦੁਰਗਾ ਧਨਖ ਲੈ। ਜਿੰਨੀ ਦੈਤ ਉਠਾਏ ਰਹੇ ਨਾ ਜੀਵ ਦੇ, ਚੰਦ ਅਰ ਮੁੰਡ ਖਪਾਏ ਦੋਨੋਂ ਦੇਵਤਾ। ਸੋਭਨ ਸੋਂਬਰ ਸਾਈ ਮਾਰੀ ਦੈਤ ਸੁਣ, ਜੋਧੇ ਸਭ ਬੁਲਾਏ ਆਪਣੇ ਮਜਲਸੀ। ਜਿੰਨੀ ਦਿਓ ਭਜਾਏ ਇੰਦਰ ਜਿਹਵੇ ਤੇਈ ਮਾਰ ਗਰਾਏ ਪਲ ਵਿੱਚ ਦੇਵਤਾ। ਉਨੀ ਦੈਤੀ ਦੈਤ ਵਜਾਏ ਤਿੰਨਾ ਚਿਤ ਕਰ, ਫਿਰ ਸਰਣਵਤ ਬੀਜ ਚਲਾਏ ਬੀੜੇ ਰਾਏ ਦੇ। ਸੰਜ ਪਟੇਲਾ ਪਾਏ ਚਲਕਤ ਟੋਪੀਆਂ, ਲੁੱਜਣ ਨੂੰ ਅਰਜਾਏ ਰਾਖਸ ਰੋਲੇ। ਕਦੇ ਨਾ ਕਿਨੇ ਹਟਾਏ ਜੁੱਧ ਮਚਾਏ ਕੈ, ਮਿਲ ਤੇ ਦਾਨੋ ਆਏ ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਉਬਾਰੀ ਨੇੜੇ ਆਏ ਕੈ, ਸਿੰਘ ਕਰੀ ਅਸਵਾਰੀ ਦੁਰਗਾ ਸੋਰ ਸੋਣਾ। ਖੱਬੇ ਦੈਤ ਬਾਰੀ ਗਦਾ ਫਿਰਾਏ ਕੈ, ਸੈਣਾ ਸਭ ਸੰਘਾਰੀ ਸਰਣਵਤ ਬੀਜ ਦੀ। ਜਾਣ ਮਦ ਖਾਏ ਮਦਾਰੀ ਘੁੰਮਣ ਸੂਰਮੇ, ਅਗਣਤ ਪਾਉ ਪਸਾਰੀ ਰੁਲੇ ਆਹਾਲ ਵਿੱਚ। ਜਾਪੇ ਖੇਡ ਖਡਾਰੀ ਸੁੱਤੇ ਫਾਗ ਨੂੰ, ਸਰਣਵਤ ਬੀਜੈ ਕਾਰੇ ਰਹਿੰਦੇ ਸੂਰਮੇ। ਜੋਧੇ ਜੇਠ ਮਨਾਰੇ ਦਿਸਣ ਖੇਤ ਵਿੱਚ। ਸਭਨੀ ਦੈਤ ਬਾਰੇ ਤੇਗਾ ਤੂੰ ਹੈ ਕੈ, ਮਾਰੋ ਮਾਰ ਪੁਕਾਰੇ ਆਏ ਸਾਹਮਣੇ। ਸੰਜਾ ਤੇ ਠਣਕਾਰੇ ਤੇਗੀ ਉਬਰੇ, ਘਾਟ ਕਰਨ ਠਟਿਆਰੇ ਜਾਠ ਜਾਨ ਬਣਾਏ ਕੈ। ਸੱਟ ਪਈ ਜਮ ਧਾਣੀ ਦਲਾ ਮੁਕਾਬਲਾ, ਘੁੰਮਰ ਬਰਗਸਤਾਨੀ ਦਲ ਵਿੱਚ ਕੱਤੀਓ। ਸਣੇ ਤੁਰਾ ਪਲਾਣੀ ਡਿੱਗਣ ਸੂਰਮੇ, ਉਠ ਉਠ ਮੰਗਣ ਪਾਣੀ ਕਾਇਲ ਘੂਮਦੇ। ਏਵਡ ਮਾਰ ਵਿਹਾਣੀ ਉੱਪਰ ਰਾਖਸਾਂ, ਬਿਜਲ ਜਿਉ ਚਰ ਲਾਣੀ ਉੱਠੀ ਦੇਵਤਾ ਪੌੜੀ। ਚੋਬੀ ਤੋਸ ਭਾਰੀ ਦਲਾ ਮੁਕਾਬਲਾ, ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ। ਦੁਰਗਾ ਦਾਨੋ ਮਾਰੀ ਰੋਹ ਬਢਾਈ ਕੈ, ਸਿਰ ਵਿੱਚ ਤੇਗ ਵਗਾਈ ਸਰਣਵਤ ਬੀਜ ਦੇ। ਅਗਣਤ ਦਾਨੋ ਪਾਰੇ ਹੋਏ ਲੋਹੁਆ, ਜੋਧੇ ਜੇਡ ਮੁਨਾਰੇ ਅੰਦਰ ਖੇਤ ਦੈ। ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ ਆਵੰਦੇ। ਰਤੂ ਦੇ ਪਰਨਾਲੇ ਤਿੰਨ ਤੇ ਭੋਏ ਪਏ, ਉਠੇ ਕਾਰਨ ਆਰੇ ਰਾਖਸ ਹਲ ਹੜਾਏ। ਤੱਗਾ ਸੰਗਲੀ ਆਲੀ ਸੰਗਰ ਵਾਇਆ, ਬਰਸੀ ਬੰਬਲੀ ਆਲੀ ਸੂਰੇ ਸੰਗਰੇ। ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ, ਮਾਰ ਮਚੀ ਮੁਰਾਲੀ ਅੰਦਰ ਖੇਤ ਦੈ। ਜਾਣ ਨਟ ਲੱਥੇ ਸ਼ਾਲੀ ਢੋਲ ਬਜਾਏ ਕੈ, ਲੋ ਫਾਥੀ ਜਾਲੀ ਲੋਥੀ ਜਮ ਤੜੀ। ਘਣ ਵਿੱਚ ਜੋਸ਼ ਸਾਲੀ ਤੇਗਾਂ ਹੱਸੀਆਂ, ਘੁੰਮਰ ਆਰ ਸਿਆਲੀ ਬਣੀਆਂ ਕੇਜਮਾ। ਤੱਗਾ ਸੂਲ ਬਜਾਈਆਂ ਦਲਾ ਮੁਕਾਬਲਾ, ਤੂੰ ਮਿਆਨੋ ਲਈਆਂ ਜਵਾਨੀ ਸੂਰਮੀ। ਸਰਣਵਤ ਬੀਜ ਵਧਾਈਆਂ ਗਣਤ ਸੂਰਤਾਂ, ਦੁਰਗਾ ਸੋਹੇ ਆਈਆਂ ਰੂਹ ਬਢਾਏ ਕੈ। ਸਭਨੀ ਆਣ ਵਗਾਈਆਂ ਤੇਗਾਂ ਤੂੰ ਹੋ ਕੈ, ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ। ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ, ਲੋਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ। ਸਾਰ ਸੁਤੀ ਜਨ ਨਾਈਆਂ ਮਿਲ ਕੇ ਦੇਵੀਆਂ, ਸਭੇ ਮਾਰ ਗਰਾਈਆਂ ਅੰਦਰ ਖੇਤ ਦੈ। ਤਿੰਦੂ ਫੇਰ ਸਵਾਈਆਂ ਹੋਈਆਂ ਸੂਰਤਾਂ ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ। ਚੰਡ ਚਤਾਰੀ ਕਾਲ ਕਾ ਮਨ ਬਹਿਲਾ ਰੋਸ ਬਢਾਏ ਕੈ। ਨਿਕਲੀ ਮੱਥਾ ਫੋੜ ਕੈ ਜਣ ਬੱਤੇ ਨਿਸ਼ਾਨ ਬਜਾਏ ਕੈ। ਜਾਗ ਜੰਮੀ ਜੁੱਧ ਨੂੰ ਜਰਵਾਣਾ ਜਣ ਮਰੜਾਏ ਕੈ। ਦਲ ਵਿੱਚ ਘੇਰਾ ਕੱਤਿਆ ਜਣ ਸੀ ਤੁਰਿਆ ਗਣਨਾਏ ਕੈ। ਆਪ ਵਸੂਲਾ ਹੋਇਆ ਤਿਉ ਲੋਕਾਂ।
ਤੇ ਖੁਨਸਾਈ ਕੈ। ਰੋਹ ਸਦਾਈਆ ਚਕਰ ਬਾਣ ਕਰ ਨਿੰਦਾ ਖੜਗ ਉਠਾਏ ਕੈ। ਅੱਗੇ ਰਾਖਸ ਬੈਠੇ ਰੋਹਲੇ ਤੀਰੀ ਤੇਗੀ ਸ਼ਹਿ ਪਰ ਲਾਏ ਕੈ। ਪਕੜ ਪਛਾੜੇ ਰਾਖਸਾਂ ਦਲ ਤੇ ਦੈਤਾ ਅੰਦਰ ਜਾਏ ਕੈ। ਬਹੁ ਕੇਸੀ ਪਕੜ ਗਰਾ ਪਛਾੜਿਆ ਨ ਤਿਨ ਅੰਦਰ ਧੂਮ ਰਚਾਏ ਕੈ। ਵੱਡੇ ਵੱਡੇ ਚੁਣ ਸੂਰਮੇ ਗੈ ਕੋਟੀ ਦਈ ਚਲਾਏ ਕੈ। ਰਣ ਕਾਲੀ ਗੁੱਸਾ ਖਾਏ ਕੈ। ਪੌੜੀ ਦੋਹਾਂ ਕਧਾਰਾ ਮੋਹਿ ਜੁੜੇ ਅਣੀਆਂ ਰਾਚੂਈਆਂ, ਤੋ ਕਿਰਪਾਣਾ ਤਿੱਖੀਆਂ ਨਾਲ ਲੋਹ ਧੋਈਆਂ। ਭੂਰਾ ਸਰਣ ਬੀਜ ਨੂੰ ਕਤ ਘੇਰ ਖਲੋਈਆਂ, ਲਾਲਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ। ਚੋਬੀ ਤੌਸਾ ਪਾਈਆਂ ਦਲਾ ਮੁਕਾਬਲਾ, ਦੈਤੀ ਤੋ ਨਚਾਈਆਂ ਤੇਗਾ ਨੰਗੀਆਂ। ਸੂਰਿਆਂ ਦੇ ਤਨ ਲਾਈਆਂ ਗੋਸ਼ਤ ਗਿੱਦੀਆ, ਬਿਦਣ ਰਾਤੀ ਆਈਆਂ ਮਰਦਾਂ ਘੋੜਿਆਂ। ਜੋਗਣੀਆਂ ਮਿਲ ਧਾਈਆਂ ਲੋਹੂ ਪਖਣਾ, ਫੌਜਾਂ ਮਾਰ ਹਟਾਈਆਂ ਦੇਵਾ ਦਾਨਵਾ। ਭਾਈ ਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ, ਭੋਈ ਨਾ ਪਾਉਣੇ ਪਾਈਆਂ ਬੂੰਦਾਂ ਰਕਤ ਦੀਆਂ। ਕਾਲੀ ਖੇਤ ਖਪਾਈਆਂ ਸਭੇ ਸੂਰਤਾਂ, ਬਹੁਤੀ ਸਰੀ ਬਹਾਈਆਂ ਕੜੀਆਂ ਕਾਲ ਕੀਆਂ। ਜਾਣ ਨਾ ਜਾਏ ਮਾਈਆਂ ਜੂਝੇ ਸੂਰਮੇ। ਸੁੰਭ ਸੁਣੀ ਕਰ ਹਾਲੀ ਸਰਣ ਬੀਜ ਦੀ, ਰਣ ਵਿੱਚ ਕਿਨੇ ਨਾ ਝਾਲੀ ਦੁਰਗਾ ਆਵੰਦੀ। ਬਹੁਤੇ ਵੀਰ ਜਟਾਲੀ ਉੱਠੇ ਆਖ ਕੈ, ਚੋਟਾ ਪਾਣ ਤੰਬਾਲੀ ਜਸਨ ਜੁੱਧ ਨੂੰ। ਥਰ ਥਰ ਪ੍ਰਿਥਮੀ ਚਾਲੀ ਦਲਾ ਚੜੰਦਿਆ, ਨਾਉ ਜਿਵੈ ਹਾਲੀ ਸਹਿ ਦਰਿਆਓ ਵਿੱਚ। ਧੂੜ ਤਾਂ ਕਹਾਣੀ ਛੜੀ ਤਰੰਗਮਾ, ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ। ਪੌੜੀ ਆਹਰ ਮਿਲਿਆ ਆਹਰੀਆ ਸੈਣ ਸੂਰਿਆਂ ਸਾਜੀ, ਚੱਲੇ ਸੋਹੇ ਦੁਰਗ ਸਾ ਜਨ ਕਾ ਬੇਹਾਜੀ। ਤੀਰੀ ਤੇਗੀ ਜਮ ਤੜੀ ਰਣ ਵੰਡੀ ਭਾਜੀ, ਇਕ ਘਾਇਲ ਕੂ ਘੂਮਣ ਸੂਰਮੇ ਜਨ ਮਕਤਬ ਕਾਜੀ। ਇਕ ਵੀਰ ਪਰੋਤੇ ਬਰਸੀਏ ਜੋ ਝੁਕ ਪੌਣ ਨਿਵਾਜੀ। ਇਕ ਦੁਰਗਾ ਸੋਹੇ ਖੁਨ ਸਖੈ ਖੁਨ ਸਾਇਨ ਤਾਜੀ। ਇਕ ਧਾਵਨ ਦੁਰਗਾ ਸਾਹਮਣੇ ਜੋ ਭੁਖਿਆਏ ਪਾਜੀ। ਕਦੇ ਨਾ ਰੱਜੇ ਜੁੱਧ ਤੇ ਰੱਜ ਹੋਏ ਰਾਜੀ। ਬੱਜੇ ਸੰਗਲਿਆਲੇ ਸੰਗਰ ਡੋਰੇ, ਡਹੋ ਜੋ ਖੇਤ ਜਟਾਲੇ ਹਾਠਾਂ ਜੋੜ ਕੈ। ਨੇਜੇ ਬੰਬਲਿਆਲੇ ਦਿਸਨ ਓਰੜੇ, ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ। ਪੌੜੀ ਦੁਰਗਾ ਤੇ ਦਾਨਵੀ ਸੂਲ ਹੋਈਆਂ ਕੰਗਾ, ਬਾਸੜ ਕੱਤੀ ਸੂਰਿਆਂ ਵਿੱਚ ਖੇਤ ਖਤੰਗਾ। ਧੋ ਕਿਰਪਾਨਾਂ ਤਿੱਖੀਆਂ ਬੜ ਲਾਹਨ ਅੰਗਾ, ਪਹਿਲਾ ਦਲਾ ਮਿਲੰਦਿਆਂ ਭੇੜ ਭਇਆ ਨਿਹੰਗਾ। ਪੌੜੀ। ਹੋਰਨ ਫੌਜਾਂ ਆਈਆਂ ਵੀਰ ਚੜੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਕੜਕ ਉਠੇ ਰਣ ਮਚਿਆ ਵੱਡੇ ਅਹੰਕਾਰੀ, ਸਿਰ ਧੜ ਬਾਹਾਂ ਗੰਨਲੇ ਫੁੱਲ ਜਿਹੇ ਬਾੜੀ। ਜਾਪੇ ਕੱਟੇ ਬਾਡੀਆਂ ਰੁੱਖ ਚੰਦਨ ਆਰੀ। ਦੋਆਂ ਕਦਾਰਾ ਮੋਏ ਜੁੜੇ ਜਾਂ ਸੱਟ ਪਈ ਖਰਵਾਰ ਕੋ। ਤਕ ਤਕ ਕੈ ਬਰ ਦੁਰਗ ਸਾ ਤਕ ਮਾਰੇ ਭਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕੋ। ਸੋਹਣ ਸੰਜਾ ਬਾਗੜਾ ਜਨ ਲੱਗੇ ਫੁੱਲ ਅਨਾਰ ਕੋ। ਗੁੱਸੇ ਆਈ ਕਾਲਕਾ ਹੱਥ ਸੱਜੀ ਲੈ ਤਰਵਾਰ ਕੋ। ਹਿੰਦੂ ਪਾਰੋ ਓੜ ਪਾਰ ਹਰਨਾਕਸ ਕਈ ਹਜ਼ਾਰ ਕੋ। ਜਨ ਇੱਕਾ ਰਹੀ ਕੰਧਾਰ ਕੋ ਸਦ ਰਹਿਮਤ ਤੇਰੇ ਵਾਰ ਕੋ। ਪੌੜੀ। ਦੋਆਂ ਕਦਾਰਾ ਮੋਏ ਜੁੜੇ ਸੱਟ ਪਈ ਜਮਧਾਨ ਕੋ। ਤਦ ਖਿੰਗ ਨਿਸੁੰਭ ਨਚਾਇਆ ਡਾਲ ਉੱਪਰ ਬਰਗਰਸਤਾਨ ਕੋ। ਫੜੀ ਮਲੰਦ ਫੜੀ ਬੁਲੰਦ ਮੰਗਾਏ ਉਸ ਫਰਮਾਇਸ਼ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਖਾਨ ਕੋ। ਅੱਗੇ ਤੇਗ ਵਗਾਈ ਦੁਰਗ ਸਾ ਬੜ ਸੁੰਬਣ ਭਈ ਪਲਾਨ ਕੋ। ਰਣ ਕੀ ਜਾਏ ਕੇ ਧਰਤ ਕੋ ਬੜ ਪਾਖਰ ਵੱਡ ਕੇ ਕਾਨ ਕੋ। ਵੀਰ ਪਲਾਣੋ ਡਿੱਗਿਆ ਕਰ ਸੇ ਦਾ ਸੁੰਭ ਸੁਜਾਨ ਕੋ। ਸਾਬਾਸ ਸਲੋਣੇ ਖਾਨ ਕੋ ਸਦਾ ਸਾਬਾਸ ਤੇਰੇ ਤਾਨ ਕੋ। ਤਾਰੀਫਾਂ ਪਾਣ ਚਬਾਨ ਕੋ ਸਦ ਰਹਿਮਤ ਕੈਫਾਂ ਖਾਨ ਕੋ। ਸਦ ਰਹਿਮਤ ਤੁਰੇ ਨਚਾਨ ਕੋ। ਪੌੜੀ। ਦੁਰਗਾ ਤੇ ਦਾਨਵੀ ਗੈ ਸੰਗਰ ਕਥੇ, ਹੋਰ ਉੱਠੇ ਸੂਰਮੇ ਆ ਡਾਹੇ ਮੱਥੇ। ਕੱਟ ਤਫੰਗੀ ਕੈ ਬਰੀ ਦਲ ਗਾਹੇ ਨਕੱਥੇ। ਦੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਦੋਹਾਂ ਕਦਾਰਾ ਮੋਹ ਜੁੜੇ ਦਲ ਘੁਰੇ ਨਗਾਰੀ। ਹੋਰਣ ਆਏ ਸੂਰਮੇ ਸਿਰਦਾਰ ਰਣਿਆਰੇ। ਲੈ ਕੇ ਦੇਗਾਂ ਬਰਸ਼ੀਆਂ ਹਥਿਆਰ ਉਭਾਰੀ। ਟੋਪ ਪਟੇਲਾ ਪਾਖਰਾ ਗਲ ਸੰਝ ਸਵਾਰੀ। ਲੈ ਕੇ ਬਰਸ਼ੀ ਦੁਰਗ ਸਾਹ ਬਹੁ ਦਾਨਵ ਮਾਰੀ।
ਚੜੇ ਰਥੀ ਗੱਜ ਘੂੜਈ, ਮਾਰ ਭੋਏ ਤੇ ਡਾਰੇ। ਜਾਨ ਹਲਵਾਈ ਸੀਕ ਨਾਲ ਬਿਨ ਬੜੇ ਉਤਾਰੇ। ਪੌੜੀ। ਦੁਹਾਂ ਕਦਾਰਾ ਮੋਹਿ ਜੁੜੇ ਨਾਲ ਤੌਸਾ ਪਾਰੀ। ਲਈ ਭਗਉਤੀ ਸੁਰਗ ਦੁਰਗ ਸਾ ਵਰ ਜਾਗਣ ਭਾਰੀ। ਲਾਈ ਰਾਜੇ ਸੁੰਭ ਨੂੰ ਰਤ ਪੀਏ ਪਿਆਰੀ। ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤੂ ਨਾਲੋਂ ਨਿਕਲੀ ਬਰਸ਼ੀ ਦੋ ਧਾਰੀ। ਜਾਨ ਰਜਾ ਦੀ ਉਤਰੀ ਪੈਨ ਸੂਈ ਸਾਰੀ। ਪੌੜੀ। ਦੁਰਗਾ ਦੇ ਦਾਨਵੀ ਭੇੜ ਭਇਆ ਸਬਾਹੀ। ਸਹਿਤਰ ਪਜੁਤੇ ਦੁਰਗ ਸਾ ਗਏ ਸਭਨੀ ਥਾਹੀ। ਸੋਂਬਨ ਸੋਮ ਸੰਘਾਰਿਆ ਵਤ ਜਿਹੇ ਸਾਹੀ। ਫੌਜਾਂ ਰਾਖਸ ਆਰੀਆਂ ਦੇਖ ਰੋਵਣ ਤਾਹੀ। ਮੋਹ ਕੜੂਚੇ ਕਾਦੇ ਛੱਡ ਕੋਲੇ ਰਾਈ। ਭਜਦੇ ਹੋਏ ਮਾਰੀਆਂ ਮੋੜ ਝਾਕਣ ਨਾਹੀ। ਪੌੜੀ। ਸੋਮਨ ਸੋਂਭ ਪਠਾਇਆ ਜਮ ਦੇ ਧਾਮ ਨੂੰ। ਇੰਦਰ ਸਤ ਬੁਲਾਇਆ ਰਾਜ ਆਪ ਖੀਕ ਨੋ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ। ਚੌਦਾਂ ਲੋਕਾ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਫੇਰ ਨਾ ਜੂਨੀ ਆਇਆ ਜਿਨੇ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਫੇਰ ਨਾ ਜੂਨੀ ਆਇਆ ਜਿਨੇ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।